ਪ੍ਰਣਾਮ ਸ਼ਹੀਦਾਂ ਨੂੰ। ਨਮਨ ਕਰਦੇ ਹਾਂ ਅਸੀਂ ਉਹ ਸੂਰਵੀਰਾਂ ਨੂੰ ਜਿਨ੍ਹਾਂ ਨੇ ਭਾਰਤ ਮਾਤਾ ਦੀ ਆਜ਼ਾਦੀ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ। ਸ਼ਹੀਦ ਆਜ਼ਮ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ, ਉਹਨਾਂ ਨੇ ਅੰਗਰੇਜ਼ਾਂ ਦੇ ਦਿਲਾਂ ਦੇ ਵਿੱਚ ਇੰਨਾ ਕੁ ਖੌਫ ਪੈਦਾ ਕਰਤਾ ਆਪਣੀ ਬੋਲ ਬਾਣੀ ਦੇ ਨਾਲ, ਅੰਗਰੇਜ਼ ਮਜਬੂਰ ਹੋ ਗਏ ਹਿੰਦੁਸਤਾਨ ਨੂੰ ਆਜ਼ਾਦ ਕਰਨ ਲਈ।
ਇੱਕ ਆਪਣੇ ਸ਼ਹੀਦ ਆਜ਼ਮ ਊਧਮ ਸਿੰਘ ਜੀ ਵੀ ਤੇ ਇੱਕ ਆਪਣੇ ਕਰਤਾਰ ਸਿੰਘ ਸਰਾਭਾ ਜੀ ਵੀ, ਉਹਨਾਂ ਦੀ ਵੀ ਸ਼ਹਾਦਤ ਨੂੰ ਅਸੀਂ ਕਦੇ ਭੁੱਲ ਨਹੀਂ ਸਕਦੇ। ਉਹਨਾਂ ਦੀ ਵੀ ਐਡੀ ਵੱਡੀ ਕੁਰਬਾਨੀ ਸੀ, ਜਿੰਨੀ ਭਗਤ ਸਿੰਘ ਹੋਣਾਂ ਨੇ ਕੁਰਬਾਨੀ ਦਿੱਤੀ, ਉਹਨਾਂ ਦੀ ਵੀ ਐਡੀ ਵੱਡੀ ਸ਼ਹਾਦਤ ਨੂੰ ਅਸੀਂ ਕਦੇ ਵੀ ਭੁੱਲਾਂਗੇ ਨਹੀਂ ਤੇ ਹਮੇਸ਼ਾ ਆਪਦੇ ਦਿਲਾਂ ਵਿੱਚ ਯਾਦ ਰੱਖਾਂਗੇ। ਸੋ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਅੱਜ ਦਾ ਟਾਈਮ ਸੀ ਜੋ 23 ਮਾਰਚ, ਠੀਕ ਹੈ ਜੀ, ਉਹ ਆਪਾਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਇਹ ਸ਼ਹੀਦਾਂ ਦੀ ਬਦੌਲਤ ਹੀ ਅੱਜ ਆਪਾਂ ਇਹ ਆਜ਼ਾਦੀ ਲਈ ਆ ਤੇ ਆਜ਼ਾਦ ਹਵਾ ਦੇ ਵਿੱਚ ਅੱਜ ਆਪਾਂ ਘੁੰਮ ਰਹੇ ਹਾਂ। ਧੰਨਵਾਦ ਜੀ।
ਬਿਲਕੁਲ, ਤੁਸੀਂ ਅੱਜ, ਵੀਰ ਜੀ, ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਹੈਗਾ ਜੀ ਸੁਰਿੰਦਰ ਸਿੰਘ ਧਾਲੀਵਾਲ।
ਅੱਜ ਧਾਲੀਵਾਲ ਸਾਹਿਬ, ਤੁਸੀਂ ਸ਼ਹੀਦਾਂ ਦਾ ਦਿਨ ਮਨਾ ਕੇ ਆਏ ਹੋ।
ਬਿਲਕੁਲ ਜੀ।
ਅਸੀਂ ਸ਼ਹੀਦਾਂ ਨੂੰ ਕਦੇ ਨਹੀਂ ਭੁੱਲ ਸਕਦੇ।
ਬਿਲਕੁਲ ਜੀ।
ਸ਼ਹੀਦਾਂ ਦਾ ਪੂਰਨੀ ਜਿਹੜੇ ਪਾਇਆ ਸੀਗਾ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ।
ਬਿਲਕੁਲ ਜੀ।
ਉਹਨਾਂ ਦੇ ਲਖਤੇ ਜਿਗਰ ਸ੍ਰੀ ਗੁਰੂ ਤੇਗ ਬਹਾਦਰ ਜੀ।
ਬਿਲਕੁਲ।
ਉਹਨਾਂ ਦੇ ਪੋਤਰੇ ਚਾਰ ਸਾਹਿਬਜ਼ਾਦੇ। ਹਾਂਜੀ। ਤੇ ਉਸ ਤੋਂ ਬਾਅਦ ਸ਼ਹੀਦਾਂ ਨੇ ਜੋ ਕਰਕੇ ਦਿਖਾਇਆ, ਅੱਜ ਅਸੀਂ ਉਹ ਭੁੱਲ ਚੁੱਕੇ ਹਾਂ। ਬਿਲਕੁਲ। ਅੱਜ ਪੰਜਾਬ ਦੀ ਨੌਜਵਾਨੀ ਨੂੰ ਇਹਨਾਂ ਦੇ ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਰੱਖਣਾ ਚਾਹੀਦਾ ਹੈ। ਬਿਲਕੁਲ। ਅਗਰ ਅਸੀਂ ਇਹਨਾਂ ਦੇ ਪੂਰਨਿਆਂ ਤੇ ਚੱਲਦੇ ਹਾਂ, ਉਹਨਾਂ ਨੇ ਪੰਜਾਬ ਨੂੰ ਬਚਾਉਣ ਵਾਸਤੇ, ਹਿੰਦੁਸਤਾਨ ਨੂੰ ਗੁਲਾਮੀ ਦੀਆਂ ਜੰਜੀਰਾਂ ਚੋਂ ਕੱਢਣ ਵਾਸਤੇ ਜੇ ਸ਼ਹਾਦਤ ਦਿੱਤੀ ਹੈ, ਤੇ ਅੱਜ ਪੰਜਾਬ ਫਿਰ ਉਸ ਗੁਲਾਮੀ ਦੀਆਂ ਰਾਹਾਂ ਤੇ ਪਹੁੰਚ ਰਿਹਾ ਹੈ। ਕੌਣ ਇਸ ਦਾ ਜ਼ਿੰਮੇਵਾਰ ਹੈ? ਨੌਜਵਾਨੋ, ਭੜਕਣ ਦੀ ਲੋੜ ਨਹੀਂ, ਕੁਰਾਹੇ ਪੈਣ ਦੀ ਲੋੜ ਨਹੀਂ। ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਕਰ ਲਓ, ਜੋ ਸਾਡੇ ਗੁਰੂ ਸਾਹਿਬਾਂ ਨੇ ਤੇ ਜੋ ਸਾਡੇ ਸ਼ਹੀਦਾਂ ਨੇ ਸਾਨੂੰ ਦਿੱਤਾ ਹੈ। ਉਹ ਦਿਨ ਦੂਰ ਨਹੀਂ ਜਦੋਂ ਭਗਤ ਸਿੰਘ ਨੇ ਫਰੰਗੀ ਭਜਾਏ। ਕੀ ਅਜਿਹਾ ਹੋਇਆ, ਸਾਡਾ ਨੌਜਵਾਨ ਸਾਡੇ ਦੇਸ਼ 'ਚ ਰਹਿ ਕੇ ਰਾਜੀ ਨਹੀਂ? ਇਸ ਦਾ ਜ਼ਿੰਮੇਵਾਰ ਕੌਣ ਹੈ? ਇਸ ਵੀਡੀਓ 'ਚ ਕਮੈਂਟ ਕਰਕੇ ਦੱਸਿਓ। ਸ਼ਹੀਦ ਸਾਡੇ ਸਰਮਾਇਆ ਨੇ, ਸਾਡੀ ਆਨ ਬਾਨ ਤੇ ਸ਼ਾਨ ਨੇ। ਵੀਡੀਓ ਲੰਬੀ ਜ਼ਰੂਰ ਹੈ, ਮੇਕ ਸ਼ੋਰ ਕਰਿਓ ਹਰੇਕ ਨੌਜਵਾਨ ਤੇ ਪੰਜਾਬੀ ਦੇ ਫੋਨ ਦੇ ਵਿੱਚ ਵੀਡੀਓ ਜਾਵੇ। 1995 ਤੋਂ ਬਾਅਦ ਕੀ ਅਜਿਹਾ ਬਦਲਾਅ ਆਇਆ, ਸਾਡਾ ਨੌਜਵਾਨ ਕੁਰਾਹੇ ਪੈ ਗਿਆ, ਰਾਹੇ ਨਹੀਂ ਪਿਆ। ਸੋ ਵੀਡੀਓ ਬਹੁਤ ਲੰਬੀ ਹੋ ਸਕਦੀ ਹੈ। ਅਸੀਂ ਉਹਨਾਂ ਸ਼ਹੀਦਾਂ ਨੂੰ ਅੱਜ ਯਾਦ ਕਰ ਰਹੇ ਹਾਂ ਤੇ ਉਹ ਵਰਲਡ ਵੀ ਯਾਦ ਕਰ ਰਿਹਾ ਹੈ, ਉਹ ਕੌਮਾਂ ਵੀ ਯਾਦ ਕਰ ਰਹੀਆਂ ਹੈ, ਜਿਨ੍ਹਾਂ ਦੇ ਉਹ ਲਾਲ ਸੀ, ਉਹ ਵੀ ਯਾਦ ਕਰ ਰਹੇ ਆ ਜਿਨ੍ਹਾਂ ਦੇ ਦਿਲਾਂ ਵਿੱਚ ਉਹਨੇ ਖੌਫ ਪੈਦਾ ਕੀਤਾ ਸੀ। ਇਸੇ ਕਰਕੇ ਪੰਜਾਬੀ ਜਿੰਦਾ ਹੈ।
ਇਨਕਲਾਬ ਇਨਕਲਾਬ
ਜਿੰਦਾਬਾਦ। ਜਿੰਦਾਬਾਦ। ਬੰਦੇ ਮਾਤਰਮ।
ਬੰਦੇ ਮਾਤਰਮ।
ਭਾਰਤ ਮਾਤਾ ਦੀ ਜੈ।